ਸੋ ਵੀਰ ਬਦਲ ਕਹਿੰਦਾ ਸੋਸ਼ਲ ਮੀਡੀਆ ਚ ਚੰਗੀ ਭਲੀ ਗੱਡੀ ਲੀਟੇ ਚੜਨ ਲੱਗੀ ਸੀ ਚੜੂਆ ਨੇ ਕਮ ਖਰਾਬ ਕਰਤਾ ਹੀ ਕਰ ਹੁਣ ਤਾਂ ਇਹਦੀ ਗਲਤੀ ਨਹੀਂ ਆ ਰਹੀ ਨਾ ਜਿਹਨੇ ਬੋਲਦੇ ਨੇ ਰੋਂਦੇ ਨੇ ਪੇਟਦੇ ਨੇ ਮੈਂ ਤਾਂ ਇਸੇ ਗਲਤੀ ਲੈਣੇ ਯਾਰ ਜੀ ਇਹੜੇ ਮਰਛੀ ਵੱਡੇ ਲੀਡਰ ਦੇ ਪੂਰੇ ਮਾਈਕ ਕਰਕੇ ਮੇਰਾ ਨਾਮ ਲੈ ਦੋ ਚੀਕ ਮਾਰ ਨਾ ਨਾ ਆਉਂਦਾ ਨਾਮ ਨਹੀਂ ਲੈਣਾ ਯਾਰ ਮੈਂ ਕੀ ਕਹਨਾ ਪ੍ਰਭੂ ਸਾਲ ਲੱਗੇ ਮੈਂ ਤਾਂ ਇੱਥੇ ਚ ਨਜ਼ਾਰੇ ਲੈ ਰਿਹਾ ਬਿੱਛਲੇ ਇਹਨਾਂ ਨੇ ਚੀਕ ਤਾਂ ਨਿਕਲੀਆਂ ਤੇ ਕਢਾਈਆਂ ਤੁਸੀਂ ਨੇ ਲਈ ਮੇਰਾ ਕੋਈ ਕਸੂਰ ਨਹੀਂ ਆ ਚੱਗਾ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਪੈਸੇ ਕਮਾਉਣ ਥੋੜੀ ਆਏ ਐ ਇੱਥੇ ਦਿੱਲੀ ਬੰਬੇ ਜਦੋਂ ਮਰਜ਼ੀ ਚਲੇ ਜਾਵਾਂ ਅੱਜ ਵੀ ਬੁਲਾਏ ਜਾਂਦੇ ਨੇ ਮੈਨੂੰ ਤਾਂ ਬਾਲੀਵੁੱਡ ਵਾਲੇ ਮਗ੍ਹਾ ਹੁਣ ਨਹੀਂ ਹੁਣ ਤਾਂ ਪਰਮਾਤਮਾ ਨੇ ਜਿੱਧਰ ਲਾਤੀ ਡਿਊਟੀ ਹੁਣ ਤਾਂ ਉਧਰ ਹੀ ਤੁਰਾਂਗੇ ਹੁਣ ਤਾਂ ਇਹੇ ਗਲਤੀ ਨਿਆਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ ਰੋਂਦੇ ਨੇ ਪਿੱਟਦੇ ਨੇ ਮੈਂ ਤਾਂ ਇਹੇ ਗੱਲ ਚ ਹੀ ਲੈ ਖਾਨੇ ਹਰੇ ਜੀ ਜਿਹੜੇ ਮਰਸੀ ਵੱਡੇ ਲੀਡਰ ਤੇ ਮੂਰੇ ਮਾਈਕ ਕਰਕੇ ਮੇਰਾ ਨਾਂ ਲੈ ਦੋ ਚੀਕ ਮਾਰ ਨਾ ਨਾ ਉਹਦਾ ਨਾਂ ਨਹੀਂ ਲੈਣਾ ਯਾਰ ਮੈਂ ਕੀ ਕਹਿਣਾ ਪ੍ਰਭੂ ਜਿੰਦਾਬਾਦ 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 ਸਰਕਾਰ ਜਿੰਦਾਬਾਦ ਸਰਕਾਰ ਸੋ ਸਰਕਾਰ ਜਿੰਦਾਬਾਦ ਸੋ ਇਹ ਨਾ ਨਾ ਕੰਮ ਖਰਾਬ ਹੋਇਆ ਪਿਆ ਇਹਨਾਂ ਦਾ ਉਹ ਕਹੀ ਤਾਂ ਜਾਂਦੇ ਇੱਕ ਸੁਖਵੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ ਚੰਗੀ ਭਲੀ ਗੱਡੀ ਲੀਟੇ ਚੜਨ ਲੱਗੀ ਸੀ ਅੱਛਾ ਰੂਹ ਨੇ ਕੰਮ ਖਰਾਬ ਕਰਤਾ ਯਾਰ ਦੱਸ ਸੌ ਲੇਕਿਨ ਮੈਂ ਤਾਂ ਇਥੇ ਚ ਨਜ਼ਾਰੇ ਲੈ ਲੰਨਾ ਵਿਚਾਲੇ ਇਹਨਾਂ ਨੇ ਕੀ ਕਤਾ ਨਿਕਲੀਆਂ ਇਹ ਕਢਾਈਆਂ ਤੁਸੀਂ ਨੇ ਮੇਰਾ ਕੋਈ ਕਸੂਰ ਨਹੀਂ ਹੈ ਚਪਾਓ ਹਾਸੀ ਖੋਲੇ ਸਾਡੇ ਯਾਰ ਇਹਨਾਂ ਨੇ ਚਲੋ ਇੱਕ ਪਲ ਲਈ ਦੋ ਪਲ ਲਈ ਸਹੀ ਤੁਹਾਡੇ ਚਿਹਰਿਆਂ ਤੇ ਹਾਸੇ ਤਾਂ ਆਈ ਯਾਰ ਸਾਡੇ ਤਾਂ ਹਾਸੇ ਹੀ ਖੋਲੇ ਇਹਨਾਂ ਨੇ ਸੱਥਾਂ ਚ ਰੌਣਕਾਂ ਗਾਇਬ ਹੋ ਗਈਆਂ 30-30 ਸਾਲ ਦੇ ਜਵਾਨਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚ ਖਾਸਮਾਨ ਚਿੰਤਾ ਖਾ ਗਈ 60 ਸਾਲ 55 ਸਾਲ ਨੂੰ ਉਮਰ ਸਮਝਣ ਲੱਗ ਗਏ ਬੀ ਬਹੁਤ ਉਮਰ ਹੋ ਗਈ ਜੀ ਪੋਤੇ ਦਾ ਮੂੰਹ ਦੇਖ ਗਿਆ ਜੀ ਬਹੁਤ ਹੈ ਜੀ ਦੱਸੋ ਕੋਈ ਨਲਾਜ ਹਸਪਤਾਲ ਕੋਈ ਮਹੱਲਾ ਕੋਈ ਕੁਝ ਕੱਕ ਨਹੀਂ ਇਹਨੇ ਕੀਤਾ ਹੁਣ ਕੀਤਾ 10 ਲੱਖ ਰੁਪਏ 1 ਅਕਤੂਬਰ ਤੋਂ ਲਾਗੂ ਹੋ ਜਾਊਗਾ 10 ਲੱਖ ਰੁਪਿਆ ਹਰ ਪਰਿਵਾਰ ਦਾ ਕੋਈ ਫਾਰਮ ਨਹੀਂ ਭਰਨਾ ਕੁਝ ਨਹੀਂ ਕਰਨਾ ਪਰਮਾਤਮਾ ਨਾ ਕਰੇ ਕੋਈ ਬਿਮਾਰੀ ਆਵੇ ਪਰ ਜੇ ਆ ਗਈ ਹਸਪਤਾਲ ਜਾਓ ਵੋਟਰ ਕਾਰਡ ਜਾਂ ਆਧਾਰ ਕਾਰਡ ਦਿਖਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਸਭ ਸਰਕਾਰ ਕਰੂਗੀ 10 ਲੱਖ ਰੁਪਏ ਦਾ ਸੋ ਇਹ ਇਹ ਇਹਨਾਂ ਨੇ ਇਹ ਚ ਵੀ ਨੁਕਸ ਕਰ ਦੇਣਾ ਕਿਉਂਕਿ ਕੋਈ ਵੀ ਗੱਲ ਕਰੋ ਉਹਦੀ ਨੁਕਸ ਕਰ ਜਣਾ ਬਸ ਐ ਕਿਉਂ ਨਹੀਂ ਫਿਰ ਮੈਂ ਕਹਾਂ ਵਿਧਾਨ ਸਭਾ ਜਾ ਜੋ ਫਿਰ ਉੱਥੇ ਬੋਲ ਦੇਣੀ ਜੀ ਉੱਥੇ ਉੱਥੇ ਮੈਂ ਕਹਿ ਦਿੰਨਾ ਪੰਜਾਬੀ ਬੋਲ ਕੇ ਦਿਖਾਉ ਪੰਜਾਬੀ ਆਉਂਦੀ ਨਹੀਂ ਜੀ ਕਿਉਂਕਿ ਪਹਾੜਾਂ ਵਾਲੇ ਸਕੂਲਾਂ ਚ ਪੜੇ ਹੋਏ ਨੇ ਉੱਥੇ ਪੰਜਾਬੀ ਹੈ ਨਹੀਂ ਜੀ ਮੈਂ ਤਾਂ ਇਹ ਕਹਿ ਦਿੰਨਾ ਮੈਂ ਕੈਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਉੜਾੜਾ ਈੜੀ ਸਹਾ ਕਕਾ ਖਖਾ ਗਗਾ ਗਗਾ ਗਈਆਂ ਐ ਨਾ ਲਿਖੋ ਟੋਟਲ 35 ਲਿਖ ਕੇ ਦਿਖਾ ਦਿਓ ਇੱਥੇ ਪਲਾਮੇ ਅੱਖਰ ਨਹੀਂ ਕਹਿੰਦੇ ਪਉਨ ਟੋਟਲ 35 ਲਿਖ ਲੈ ਛੜਤਾ ਲੋ 90% ਤੋਂ ਉੜਾੜਾ ਨਹੀਂ ਲਿਖਿਆ ਜਾਣਾ 95% ਤੋਂ ਇਈਆਂ ਖਾਲੀ ਨਹੀਂ ਲਿਖਿਆ ਜਾਣਾ 99% ਤੋਂ ਇਈਆਂ ਨਹੀਂ ਲਿਖਿਆ ਜਾਣਾ ਚਾ ਲਿਖਿਆ ਛੱਡੋ ਕਈ ਕਈ ਦੇਣ ਹੀ ਐਆਂ ਪੰਜਾਬ ਦੇ ਯਾਰ ਬਾਰਿਸ਼ ਬਣ ਗਏ ਯਾਰ ਪੰਜਾਬੀ ਆਉਂਦੀ ਨਹੀਂ ਪਹਿਲਾਂ ਸਿੱਖਣੀ ਚਾਹੀਦੀ ਸੀ ਵੀ ਫੋਥੇ ਵਿਧਾਨ ਸਭਾ ਚ ਪੰਜਾਬੀ ਨਹੀਂ ਆਉਂਦੀ ਤੁਸੀਂ ਨੋਟ ਕਰੋ ਮੈਂ ਤੁਹਾਨੂੰ ਗੱਲਾਂ ਦੱਸਦਾ ਇਹ ਕੰਮ ਆਉਣੀਆਂ ਤੁਹਾਡੀਆਂ ਆ ਜਿਹੜੇ ਲੀਡਰ ਜਦੋਂ ਬੋਲਦੇ ਨੇ ਪੰਜਾਬ ਵਾਲੇ ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਹਦੋਂ ਅੰਗਰੇਜ਼ੀ ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝਣਾ ਆਵੇ ਆਪਾਂ ਨੂੰ ਵੀ ਐ ਲੱਗਦਾ ਕੁਝ ਬੋਲਿਆ ਤਾਂ ਹੈਗਾ ਪਤਾ ਨਹੀਂ ਕੀ ਕਹਿਆ ਇਹਨੇ ਉਹ ਝੂਠ ਹੁੰਦਾ ਹੈ ਸੋ ਮਹੀਨਾ ਦਾ ਪੇਤ ਪਾਈ ਫਿਰਦਾ ਇਹਦੇ ਕਰਕੇ ਕਹਿੰਦੇ ਯਾਰ ਕਿੱਥੋਂ ਆ ਗਿਆ ਇਹ ਯਾਰ ਚਲੋ ਮਾਰ ਲੈਣ ਦੇ ਚੀਕਾਂ ਪਾ ਕਿੜਾ ਭਾਈ ਕੱਟ ਕੀਤੀ ਇਹਨਾਂ ਨਾਲ ਜ਼ਮਾਨਤ ਤੇ ਜਬਤ ਕਰਾਤੀਆਂ ਸਾਰਿਆਂ ਦੀਆਂ ਹੁਣ ਵਿਚਾਰੇ ਇਹੀ ਕਰ ਸਕਦੇ ਨੇ ਹੋਰ ਕੀ ਕਰਨ ਨਾ ਨੌਕਰੀਆਂ ਬਾਰੇ ਸੋਚਿਆ ਨਾ ਸਕੂਲਾਂ ਬਾਰੇ ਸੋਚਿਆ ਨਾ ਕ ਕਾਲਜਾਂ ਬਾਰੇ ਸੋਚਿਆ ਨਾ ਯੂਨੀਵਰਸਿਟੀਆਂ ਬਾਰੇ ਸੋਚਿਆ ਤੁਹਾਨੂੰ ਹੋਰ ਖੁਸ਼ੀ ਦੀ ਗੱਲ ਦੱਸਾਂ ਪਹਿਲੀ ਵਾਰ ਭਾਰਤ ਦੀ ਕੋਈ ਯੂਨੀਵਰਸਿਟੀ टॉप 100 ਦੇ ਵਿੱਚ ਆਈ ਹੈ ਜੀ ਪੀਏਯੂ ਪਹਿਲੀ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪਹਿਲੀ ਵਾਰ ਪੰਜਾਬ ਦੇ 800 ਤੋਂ ਵੱਧ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ ਸਰਕਾਰੀ ਸਕੂਲਾਂ ਦੇ ਬੱਚੇ ਪਹਿਲੀ ਵਾਰ 200 ਤੋਂ ਵੱਧ ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ ਜੀ ਪਹਿਲੀ ਵਾਰ ਇਹਨਾਂ ਕਦੇ ਸੋਚਿਆ ਹੀ ਨਹੀਂ ਪੜਾਈ ਬਾਰੇ ਇਹ ਤਾਂ ਕਹਿੰਦੇ ਹਨ ਪੜ੍ਹੱਖ ਲੋ ਇਹਨਾਂ ਨੂੰ ਨੌਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ ਪਤਾ ਹੀ ਨਹੀਂ ਲੱਗਦਾ ਬੱਚੇ ਦਾ ਵੀ ਕਿਹੜੇ ਸਬਜੈਕਟ ਚ ਕਮਜ਼ੋਰ ਆ ਕਿਹੜੇ ਸਬਜੈਕਟ ਚ ਠੀਕ ਹੈ ਜਿਹੜੇ ਸਬਜੈਕਟ ਚ ਕਮਜ਼ੋਰ ਆ ਉਹ ਤੇ ਥੋੜਾ ਜਿਹਾ ਹੋਰ ਜ਼ੋਰ ਦੇ ਲਾਂਗੇ ਨਾ ਨੌਵੀਂ ਤੱਕ ਰੱਖ ਲੋ ਅਹੀਂ 10ਵੀਂ ਚ 80 90% ਫੇਲ ਹੋ ਜਾਂਦੇ ਸੀ ਆਜੋ ਆਟਾ ਦਾਲ ਸਕੀਮ ਚ ਆ ਗਏ ਤੁਸੀਂ ਆਜੋ ਚਲੋ ਸ਼ਾਬਾਸ਼ ਫਿਰ ਦੇ ਰਹੋ ਥੀ ਸੱਚੀਆਂ ਗੱਲਾਂ ਦੱਸਦਾ ਮੈਂ ਮੈਂ ਦਿਲੋਂ ਦੱਸਦਾ ਸੁ ਮੈਨੂੰ ਕੋਈ ਲਾਲ ਬੱਤੀਆਂ ਦਾ ਜਾਂ ਮੈਨੂੰ ਕੋਈ ਖੂਟਰਾਂ ਦਾ ਜੱਗ ਮੈਨੂੰ ਕੋਈ ਗੰਨਮੈਨ ਦਾ ਚਾਹ ਨਹੀਂ ਹੈਗਾ ਮੈਂ ਤਾਂ 17 ਸਾਲ ਦੇ ਦਿਨ ਮਸ਼ਹੂਰ ਕਰਤਾ ਸੀ ਤੁਸੀਂ 17 ਸਾਲ ਦਾ ਸੀ ਮੈਂ ਜਦੋਂ ਮਸ਼ਹੂਰ ਹੋ ਗਿਆ ਸੀ ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਰਹਿੰਦੇ ਨੇ ਉੱਥੇ ਮੈਨੂੰ ਪਿਆਰ ਮਿਲਿਆ ਇਹਨਾਂ ਨੇ ਦੁਖੀ ਕਰ ਰੱਖਿਆ ਫਿਰ ਮੈਂ ਸੋਚਿਆ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਸਾਡੇ ਚੁੱਲਿਆਂ 'ਚ ਅੱਗ ਬੁਝੀ ਜਾਂਦੀ ਹੈ ਸਾਡੇ ਨੌਜਵਾਨ ਮੁੰਡੇ ਜਾਂ ਤਾਂ ਬਾਹਰ ਜਾਈ ਜਾਂਦੇ ਆ ਜਾਂ ਨਸ਼ਿਆਂ 'ਚ ਪਈ ਜਾਂਦੇ ਆ ਹੁਣ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ ਲੋਕ ਨਾਲ ਲੱਗੇ ਨੇ ਕਿਉਂਕਿ ਲੰਬਾ ਪ੍ਰੋਸੈਸ ਹੈ ਕਿਉਂਕਿ ਇਹਨਾਂ ਨੇ ਹੱਡਾਂ ਚ ਵੜਿਆ ਹੋਇਆ ਹੈ ਇਹ ਕੱਢਣਾ ਥੋੜਾ ਜਿਹਾ ਔਖਾ ਹੋ ਜੂਗਾ ਪਰ ਐ ਨਹੀਂ ਹੈਗਾ ਕਿ ਅਸੰਭਵ ਹੈ ਪੰਜਾਬੀ ਜੇ ਕੋਈ ਗੱਲ ਸੋਚ ਲੈਣ ਕਿ ਇਹ ਗੱਲ ਕਰਨੀ ਉਹ ਕਰਨੀ ਤਾਂ ਕਰਕੇ ਦਿਖਾਉਂਦੇ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ ਹੈ ਔਰ ਪੰਜਾਬ ਦੇ ਮੱਥੇ ਤੋਂ ਜਿਹੜਾ ਇਹਨਾਂ ਨੇ ਕਲੰਕ ਲਾਇਆ ਚਿੱਟੇ ਦਾ ਇਹਨੂੰ ਆਪਾਂ ਨੇ ਧੋਣਾ ਤੁਹਾਡਾ ਸਾਥ ਚਾਹੀਦਾ ਬਸ